ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਮਨਦੀਪ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ ਜੀ। ਇਸ ਟਾਈਮ ਅਸੀਂ ਸਮਾਣੇ ਟਾਵਰ ਮੋਰਚੇ ਤੇ ਬੈਠੇ ਹਾਂ, ਜਿੱਥੇ ਗੁਰੂ ਦੇ ਸਤਿਕਾਰ ਵਾਸਤੇ ਭਾਈ ਗੁਰਜੀਤ ਸਿੰਘ ਵੱਲੋਂ ਸਾਢੇ ਚਾਰ ਸੌ ਟਾਵਰ ਫੁੱਟ ਤੇ ਬੈਠੇ ਹਨ ਭੁੱਖ ਹੜਤਾਲ ਤੇ। ਅਸੀਂ ਵੀ ਇੱਥੇ ਮਹੀਨਾ ਡੇਢ ਮਹੀਨਾ ਹੋ ਗਿਆ ਇੱਥੇ ਅਸੀਂ ਮੋਰਚੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ, ਵਿੱਚੋਂ ਚਲੇ ਜਾਈਦਾ ਆਪਣੇ ਕੰਮਾਂ ਕਾਰਾਂ ਵਾਸਤੇ। ਤੇ ਧੰਨ ਆ ਉਹ ਜਿਹਨੇ ਭਾਈ ਗੁਰਜੀਤ ਸਿੰਘ ਜੀ ਜਿਹੜਾ ਸਾਢੇ ਚਾਰ ਸੌ ਟਾਵਰ ਫੁੱਟ ਤੇ ਪੰਜ ਮਹੀਨੇ ਹੋ ਜਾਣੇ ਆ ਬਾਰਾਂ ਫਰਵਰੀ ਤੋਂ, ਤੇ ਫਿਰ ਵੀ ਉਹ ਗੁਰੂ ਦਾ ਸਿੰਘ ਜਿਹੜਾ ਡਟਿਆ ਹੈ ਗੁਰੂ ਦੇ ਸਤਿਕਾਰ ਵਾਸਤੇ। ਤੇ ਇੱਧਰ ਅਸੀਂ ਵਿਚਾਰਾਂ ਕਰਨੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਜਿਹੜੀਆਂ ਮਰਿਆਦਾ ਕਿਸ ਤਰ੍ਹਾਂ ਉਹਨਾਂ ਨੇ ਸਾਡੇ ਜਥੇਦਾਰ ਜਿਹੜੇ ਸਿਆਸੀ ਜਥੇਦਾਰ ਕਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਮਰਿਆਦਾ ਦੀਆਂ ਧੱਜੀਆਂ ਉਡਾ ਰਹੇ ਆ। ਨਾ ਇਹਨਾਂ ਨੂੰ ਕਿਸੇ ਪੰਥਕ ਜਥੇਬੰਦੀਆਂ ਦਾ ਡਰ, ਨਾ ਇਹਨਾਂ ਨੂੰ ਕਿਸੇ ਦਾ ਡਰ, ਆਪਣੀਆਂ ਮਨਮਰਜ਼ੀਆਂ ਕਰ ਰਹੇ ਆ। ਤੇ ਸ਼ਰੇਆਮ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਆਪਣੀਆਂ ਗਲਤੀਆਂ ਮੰਨੀਆਂ, ਕਿਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ, ਕਿਸ ਤਰ੍ਹਾਂ ਇਹਨਾਂ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀਆਂ, ਸਭ ਕੁਛ ਇਹ ਸ਼੍ਰੀ ਅਕਾਲ ਤਖਤ ਸਾਹਮਣੇ ਮੰਨ ਗਏ ਹਨ। ਤੇ ਪਰ ਹੁਣ ਜਦੋਂ ਸਜ਼ਾ ਦੇਣ ਦਾ ਸਮਾਂ ਆਇਆ ਤੇ ਉਸ ਉਸੇ ਸ਼੍ਰੀ ਅਕਾਲ ਸਾਹਿਬ ਦੇ ਜਥੇਦਾਰ ਜਿਹੜੇ ਉਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਸੇਵਾ ਮੁਕਤ ਕਰ ਦਿੱਤਾ। ਉਹਨਾਂ ਦੇ ਜਿਹੜੇ ਪਾਵਰਾਂ ਸੀ ਉਹ ਖਤਮ ਕਰ ਦਿੱਤੀਆਂ ਇਹਨਾਂ ਨੇ ਆਪਣੀ ਅੰਨ੍ਹੀ ਸਿਆਸਤ ਦੇ ਵਿੱਚ ਹੋ ਕੇ। ਤੇ ਅਸੀਂ ਅਪੀਲ ਕਰਦੇ ਹਾਂ ਸਮੂਹ ਸਾਧ ਸੰਗਤ ਜੀ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਜਿਨ੍ਹਾਂ ਤੇ ਉੱਤੇ ਅੱਜ ਜੇ ਖਾਲਸਾ ਪੰਥ ਟਿਕਿਆ ਹੈ, ਜਿਹੜੇ ਉਹਨਾਂ ਪ ਪੁਰਾਤਨ ਮਰਿਆਦਾ ਉਹ ਸਾਂਭ ਕੇ ਰੱਖੀਆਂ। ਤੇ ਪਰ ਬਾਦਲ ਲਾਣਾ ਜਿਹੜਾ ਅਕਾਲੀ ਦਲ ਬਣਿਆ, ਅਕਾਲੀ ਦਲ ਇੱਕ ਬਹੁਤ ਹੀ ਚੜ੍ਹਦੀ ਕਲਾ ਵਾਲੀ ਪਾਰਟੀ ਸੀ, ਜੋ ਸ਼ਹੀਦਾਂ ਦੇ ਖੂਨਾਂ ਦੇ ਉੱਤੇ ਇਹ ਅਕਾਲੀ ਦਲ ਬਣਿਆ ਸੀ। ਤੇ ਇਹਨਾਂ ਬਾਦਲਾਂ ਨੇ ਇਹਨੂੰ ਕੀ ਬਣਾ ਕੇ ਰੱਖਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੂਰਾ ਵਰਤਿਆ ਤੇ ਸਿੱਖ ਪੰਥ ਨੂੰ ਵਰਤਿਆ। ਜਿਸ ਤਰ੍ਹਾਂ ਇਹਨਾਂ ਨੇ ਬਹਿਬਲ ਕਲਾਂ ਸਾਡੇ ਦੋ ਸਿੱਖਾਂ ਉੱਤੇ ਗੋਲੀਆਂ ਚਲਵਾਈਆਂ ਪੁਲਿਸ ਤੋਂ ਕਹਿ ਕੇ, ਕਿਸ ਤਰ੍ਹਾਂ ਇਹਨਾਂ ਮਰਿਆਦਾ ਦੀਆਂ ਧੱਜੀਆਂ ਉਡਾਈਆਂ। ਤੇ ਹੁਣ ਵੀ ਰਾਤ ਦੇ ਢਾਈ ਵਜੇ ਆਪ ਜੀ ਵੇਖੋ ਵੀ ਕਿਸ ਤਰ੍ਹਾਂ ਚੋਰੀ ਛੁਪੀ ਇਹਨਾਂ ਨੇ ਖਾਲਸੇ ਪੰਥ ਤੋਂ ਚੋਰੀ ਆਪਣਾ ਜਥੇਦਾਰ ਸਾਂਭਤਾ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਪਰ, ਕਿਉਂਕਿ ਹਰ ਸਿੱਖ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਤੋਂ ਆਉਂਦੇ ਹਨ, ਜਿਹੜਾ ਵੀ ਅੰਮ੍ਰਿਤਧਾਰੀ ਜਾਂ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਾਂ ਇੱਥੇ ਭਾਰਤ ਵਿੱਚ, ਇੰਡੀਆ ਦੇ ਵਿੱਚ ਜਾਂ ਹੋਰ ਕਿਤੇ ਕੰਟਰੀ ਵਿੱਚ ਬੈਠਾ ਸਿੱਖ, ਉਹ ਸਾਰੇ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਨ। ਅਤੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜਾ ਬਾਦਲ ਲਾਣਾ ਕਿਸ ਤਰ੍ਹਾਂ ਧੱਜੀਆਂ ਉਡਾ ਰਿਹਾ, ਪਰ ਜੋ ਮਰਜ਼ੀ ਕਰ ਲਾ, ਜਿਹੜਾ ਅਕਾਲ ਤਖਤ ਆ ਉਹ ਮਹਾਨ ਆ ਅਤੇ ਮਹਾਨ ਹੀ ਰਹਿਣਾ। ਤੁਸੀਂ ਇਸ ਟਾਈਮ ਸਿੱਖ ਕੌਮ ਨੂੰ ਗੁਲਾਮ ਬਣਾ ਕੇ ਰੱਖਿਆ, ਆਪਣੇ ਮਨਿਆ ਮਨ ਮਰਜ਼ੀਆਂ ਕਰਦੇ ਹੋ, ਜਿਹੜਾ ਜੀਅ ਕਰਦਾ ਆਪਾਂ ਵੋਟਾਂ ਜਦੋਂ ਤੁਸੀਂ ਲੈਣੀਆਂ, ਜਿਹਨੂੰ ਜੀਅ ਕਰਦਾ ਉਹਨੂੰ ਛੇਕ ਦਿੰਦੇ ਅਤੇ ਜਿਹਨੂੰ ਜੀਅ ਕਰਦਾ ਜਥੇਦਾਰ ਬਣਾ ਦਿੰਦੇ ਹੋ। ਅਤੇ ਅਸੀਂ ਤਾਂ ਪਹਿਲਾਂ ਹੀ ਤੁਹਾਨੂੰ ਨਾ ਹੀ ਤੁਹਾਨੂੰ ਅਸੀਂ ਮੰਨਿਆ ਸੀ, ਸਾਡਾ ਜ ਤੁਹਾਡਾ ਚਲੋ ਥਾਪਿਆ ਜਿਹੜਾ ਜਥੇਦਾਰ ਅਸੀਂ ਪਹਿਲਾਂ ਨਹੀਂ ਪ੍ਰਵਾਨ ਕੀਤਾ। ਅਤੇ ਜਿਹੜਾ ਕੌਮ ਨੇ ਸ ਸਰਬੱਤ ਖਾਲਸੇ ਵਿੱਚ ਜਿਹੜੇ ਪੰਜ ਲੱਖ ਦੀ ਇਕੱਠ ਦੇ ਵਿੱਚ ਸ੍ਰੀ ਅਕਾਲ ਤਖਤ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਥਾਪਿਆ ਸੀ, ਅਸੀਂ ਤਾਂ ਉਹਨੂੰ ਜਥੇਦਾਰ ਮੰਨਦੇ ਹਾਂ। ਅਸੀਂ ਤਾਂ ਪਹਿਲੇ ਦਿਨਾਂ ਨੂੰ ਦਿਨ ਤੋਂ ਨਹੀਂ ਆਪ ਜੀ ਦੀ ਜਿਹੜੀ ਇਹ ਤੁਸੀਂ ਸਿਆਸਤ ਕਰਦੇ ਹੋ ਅਕਾਲ ਤਖਤ ਸਾਹਿਬ ਦੇ, ਅਸੀਂ ਉਹਨੂੰ ਨਹੀਂ ਮੰਨਦੇ। ਅਸੀਂ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਜਿੰਨੇ ਵੀ ਸਾਡੇ ਸਿੱਖ ਜਥੇਬੰਦੀਆਂ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਖਾਲਸਾ ਜੀ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਨਾ ਇਹਨਾਂ ਸਿਆਸੀ ਬੰਦਿਆਂ ਦੇ ਵਿੱਚ ਪਾਓ। ਇਹਨਾਂ ਨੇ ਹਮੇਸ਼ਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ, ਖਾਲਸਾ ਪੰਥ ਨੂੰ ਅਤੇ ਖਾਲਸਾ ਜਿਹੜੇ ਆਪਣੇ ਹੱਕ ਮੰਗਦਾ, ਸਾਡੀ ਮਾਂ ਬੋਲੀ ਪੰਜਾਬੀ, ਕਿੰਨਾ ਕੁਛ ਇਹਨਾਂ ਨੇ ਬਰਬਾਦ ਕਰਕੇ ਰੱਖਤਾ, ਪਰ ਫਿਰ ਵੀ ਇਹਨਾਂ ਬਾਦਲਾਂ ਦਾ ਢਿੱਡ ਨਹੀਂ ਭਰਿਆ। ਕਿੰਨੀ ਇਹਨਾਂ ਗੰਦੀ ਸਿਆਸਤ ਖੇਡੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਬਹਿ ਕੇ, ਸਰਸੇ ਵਾਲੇ ਤੋਂ ਮਾਫੀਆਂ ਦਵਾਈਆਂ, ਕਿੰਨੇ ਮਨਮਰਜ਼ੀ ਦੇ ਫੈਸਲੇ ਕਰਵਾਏ ਜਥੇਦਾਰਾਂ ਤੋਂ, ਕਠਪੁਤਲੀ ਬਣਾ ਕੇ ਰੱਖਿਆ। ਜਿਹੜੀ ਇਹਨਾਂ ਸਿਆਸਤ ਆ ਧਰਮ ਦੇ ਉੱਪਰੋਂ ਧਰਮ ਦੇ ਉੱਚੀ ਕਰਕੇ ਉੱਚੀ ਕੀਤੀ ਹੈ, ਪਰ ਜਿਹੜਾ ਧਰਮ ਆ ਉਹ ਸਿਆਸਤ, ਜਿਹੜੀ ਸਿਆਸਤ ਆ ਉਹ ਖਾਲਸੇ ਦੀ ਪੈਰ ਦੀ ਜੁੱਤੀ ਆ ਅਤੇ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ। ਜਿੰਨਾ ਵੀ ਤੁਸੀਂ ਮਰਿਆਦਾ ਨੂੰ ਢਾਹ ਲਾਓਗੇ, ਖਾਲਸਾ ਪੰਥ ਉਨਾ ਹੀ ਜ਼ਿਆਦਾ ਉੱਚਾ ਹੋਵੇਗਾ ਅਤੇ ਇੱਕ ਨਾ ਇੱਕ ਦਿਨ ਤੁਹਾਨੂੰ ਇਹ ਜਿਹੜਾ ਪਾਪ ਆ ਭੋਗਣਾ ਪੈਣਾ ਵਾ। ਅਤੇ ਖਾਲਸਾ ਪੰਥ ਜਦੋਂ ਚੜ੍ਹ ਕੇ ਆ ਗਿਆ, ਹੁਣ ਤਾਂ ਤੁਸੀਂ ਅਕਾਲ ਤਖਤ ਸਾਹਿਬ ਦੇ ਸਿੱਖ ਪੰਥ ਦੀ ਜਿਹੜੀਆਂ ਮਰਿਆਦਾ ਨੂੰ ਧੱਜੀਆਂ ਉਡਾ ਰਹੇ ਹੋ, ਅਤੇ ਜਦੋਂ ਖਾਲਸੇ ਦੇ ਹੱਥ ਆ ਗਏ ਅਤੇ ਵੇਖੀ ਫਿਰ ਤੁਹਾਡਾ ਬਣਦਾ ਕੀ ਆ। ਅਤੇ ਅਸੀਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ, ਨਿਹੰਗ ਸਿੰਘ ਵੱਡੀਆਂ ਜਥੇਬੰਦੀ ਜਿਹੜੇ ਸਾਡੇ ਵੱਡੇ ਸਮੌਰ ਜਥੇਦਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਪ੍ਰੋਗਰਾਮ ਉਲੀਕੋ ਜਾਂ ਸਰਬੱਤ ਖਾਲਸਾ ਸੱਦੋ, ਤਾਂ ਜੋ ਉੱਥੇ ਫੈਸਲਾ ਹੋਵੇ ਅਤੇ ਜਿਹੜਾ ਬਾਦਲ ਲਾਣਾ ਵਾ, ਜਿੰਨੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਧੋਖਾ ਕੀਤਾ, ਇਹਨਾਂ ਨੂੰ ਸਾਰਿਆਂ ਨੂੰ ਪੰਥ ਵਿੱਚੋਂ ਛੇਕਿਆ ਜਾਵੇ, ਤਾਂ ਇੱਕ ਵਧੀਆ ਫੈਸਲਾ ਕੀਤਾ ਜਾਵੇ। ਇਸ ਕਰਕੇ ਅਸੀਂ ਸਮੂਹ ਸਾਧ ਸੰਗਤ ਸਿੱਖ ਵੀਰਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਨਿਹੰਗ ਸਿੰਘ ਫੌਜਾਂ ਨੂੰ, ਲਾਡਲੀਆਂ ਜਿਹੜੀਆਂ ਗੁਰੂ ਦੀਆਂ ਫੌਜਾਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਰਬੱਤ ਖਾਲਸਾ ਸੱਦੋ, ਤਾਂ ਜੋ ਸਾਡੀ ਕੌਮ ਦਾ ਭਲਾ ਹੋ ਸਕੇ। ਨਹੀਂ ਤੇ ਇਹਨਾਂ ਸਿਆਸੀਆਂ ਲੋਕਾਂ ਨੇ ਇਸ ਤਰ੍ਹਾਂ ਹੀ ਸਿੱਖ ਪੰਥ ਨੂੰ, ਜਿਹੜੇ ਵਿਚਾਰੇ ਭੋਲੇ ਭਾਲੇ ਆ, ਉਹਨਾਂ ਨੂੰ ਕਿਸ ਤਰ੍ਹਾਂ ਵਰਤਦੇ ਆ, ਅਤੇ ਪਾਰ ਖਾਲਸਾ ਪੰਥ ਕਿਸੇ ਦੇ ਹੱਥ ਨਹੀਂ ਆਉਂਦਾ, ਪਰ ਗੁਰੂ ਸਾਹਿਬ ਕਿਰਪਾ ਕਰਨਗੇ। ਗੁਰੂ ਹਰਗੋਬਿੰਦ ਸਾਹਿਬ ਜੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਰਜ ਜਿਨ੍ਹਾਂ ਨੇ ਸੱਜ ਸਰਜਿਆ ਸੀ, ਇੱਕ ਨਾ ਇੱਕ ਤੁਹਾਡੇ ਦਿਨ ਜਿਹੜਾ ਪਾਪ ਦਾ ਘੜਾ ਉਹ ਭਰਨਾ ਹੀ ਭਰਨਾ, ਤੇ ਤੁਸੀਂ ਖਾਲਸਾ ਨੇ ਤੁਹਾਨੂੰ ਚੁੱਕ ਚੁੱਕ ਕੇ ਬਾਹਰ ਮਾਰਨਾ ਵੇਖੀ। ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਦੇ ਹੋ। ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ, ਭਾਈ ਸਿੰਘੋ, ਜਿਹੜਾ ਵੀ ਕਿਤੇ ਇਹ ਜਿਹੜੇ ਬਾਦਲ ਵੱਲੋਂ ਜਥੇਦਾਰ ਥਾਪੇ ਆ, ਇਹਨਾਂ ਦਾ ਜਿਹਦੇ ਵੀ ਕਿਤੇ ਪਿੰਡ ਵਿੱਚ ਆਉਂਦੇ, ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰੋ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਵੀ ਖਾਲਸਾ ਪੰਥ ਜਿਹੜਾ ਉਹ ਹੁਣ ਜਾਗ ਗਿਆ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਵੀ ਤੁਸੀਂ ਆਪਣੀਆਂ ਮਨਮਰਜ਼ੀਆਂ ਕਰੋਗੇ, ਜੋ ਮਰਜ਼ੀ ਕਰੋਗੇ ਤੇ ਤੁਸੀਂ ਆਪਣੀਆਂ ਮਨਮਰਜ਼ੀਆਂ ਕਰਕੇ ਸਿੱਖ ਖਾਲਸਾ ਨੂੰ ਵਰਤੋਗੇ। ਸਿਆਸ ਹੁਣ ਜਿਹੜਾ ਖਾਲਸਾ ਵਾ ਚੜ੍ਹਦੀ ਕਲਾ ਵਿੱਚ ਆ ਤੇ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਆ। ਇੱਕ ਨਾ ਇੱਕ ਦਿਨ ਖਾਲਸਾ ਰਾਜ ਜਿਹੜਾ ਉਹ ਆ ਹੀ ਜਾਣਾ, ਤੇ ਫਿਰ ਵੇਖੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫਰਮਾਨ ਹੋਣਗੇ ਚੜ੍ਹਦੀ ਕਲਾ ਵਾਲੇ ਹੋਣਗੇ, ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਏਗੀ। ਸਾਰਿਆਂ ਨੂੰ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਮੰਦਰਾਂ 'ਤੇ ਸੋਨਾ ਲਵਾਇਆ ਸੀ ਤੇ ਮੁਸਲਮਾਨਾਂ ਦੀਆਂ ਮਸੀਤਾਂ 'ਤੇ ਵੀ ਕਿੰਨਾ ਵਧੀਆ।